ਮੇਰੀ ਜ਼ਿੰਦਗੀ ਦਾ ਸਫ਼ਰ ਕਿਸੇ ਰਾਹ ਦਾ ਮੁਹਤਾਜ ਨਹੀਂ। ਮੇਰੇ ਰਾਹ ਵੀ ਵੱਖਰੇ ਨੇ ਤੇ ਮੇਰੀਆਂ ਮੰਜ਼ਲਾਂ ਵੀ। ਕਦੇ ਮੈਂ ਪਾਣੀ ਦੀਆਂ ਗਹਿਰਾਈਆਂ ਵਿੱਚ ਉਤਰ ਜਾਂਦਾ ਹਾਂ, ਸਮੁੰਦਰ ਦੇ ਦਿਲ ਨੂੰ ਛੂਹਣ ਲਈ। ਇੱਥੇ ਇੱਕ ਵੱਖਰੀ ਦੁਨੀਆ ਵਸਦੀ ਹੈ, ਸ਼ਾਂਤ, ਖੂਬਸੂਰਤ ਤੇ ਰੰਗਾਂ ਨਾਲ ਭਰੀ ਹੋਈ। ਤੇ ਕਦੇ ਮੈਂ ਪਹਾੜਾਂ ਦੀਆਂ ਬੁਲੰਦੀਆਂ 'ਤੇ ਅਸਮਾਨ ਨਾਲ ਗੱਲਾਂ ਕਰਦਾ ਹਾਂ। ਹਰ ਕਦਮ ਇੱਕ ਹਿੰਮਤ ਦੀ ਕਹਾਣੀ ਹੈ ਤੇ ਹਰ ਚੋਟੀ ਇੱਕ ਨਵਾਂ ਨਜ਼ਾਰਾ। ਕਦੇ ਕੁਦਰਤ ਮੈਨੂੰ ਬਰਫ਼ ਦੀ ਚਿੱਟੀ ਚਾਦਰ ਓੜ੍ਹ ਕੇ ਮਿਲਦੀ ਹੈ, ਜਿੱਥੇ ਸਭ ਕੁਝ ਠਹਿਰਿਆ ਹੋਇਆ, ਪਾਕ ਤੇ ਸਾਫ਼ ਨਜ਼ਰ ਆਉਂਦਾ ਹੈ। ਇਹ ਖਾਮੋਸ਼ੀ ਵੀ ਕਿੰਨਾ ਕੁਝ ਕਹਿੰਦੀ ਹੈ। ਤੇ ਕਦੇ ਮੈਂ ਸੰਘਣੇ ਜੰਗਲਾਂ ਦੀ ਹਰਿਆਲੀ ਵਿੱਚ ਜ਼ਿੰਦਗੀ ਦੇ ਅਸਲ ਸੰਗੀਤ ਨੂੰ ਸੁਣਦਾ ਹਾਂ। ਪੱਤਿਆਂ ਦੀ ਸਰਸਰਾਹਟ, ਪੰਛੀਆਂ ਦੇ ਗੀਤ, ਇਹ ਮੇਰਾ ਘਰ ਹੈ। ਲੋਕ ਪੁੱਛਦੇ ਨੇ, ਇਹ ਸਭ ਕਿਉਂ? ਮੇਰਾ ਸਧਾਰਨ ਜਵਾਬ ਹੈ, ਇਹ ਕੋਈ ਅਲੱਗ ਅਲੱਗ ਸਫ਼ਰ ਨਹੀਂ, ਇਹ ਤਾਂ ਉਸ ਇੱਕ ਕਰਤਾਰ ਦੀ ਰਚਨਾ ਦੇ ਵੱਖ-ਵੱਖ ਰੂਪ ਨੇ, ਜਿਸ ਨੂੰ ਵੇਖ ਕੇ ਮਨ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਗੂੰਜਦੇ ਨੇ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।